ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Kaka ਸਿੰਘ ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਤੇ ਬੀਬੀ ਚਰਨਜੀਤ ਕੌਰ ਚਰਨੋ ਗੋਭੀ ਦੀ ਸਬਜ਼ੀ ਬਣਾ ਰਹੀ ਹੈ। ਦੇਖਦੇ ਹਾਂ ਕਿਹੜੇ ਤਰੀਕੇ ਨਾਲ ਬਣਾਉਂਦੀ ਹੈ। ਕਦੇ ਕਦੇ ਇਹ ਪਿੰਡ ਵਗ ਜਾਂਦੇ, ਉਸ ਤੋਂ ਬਾਅਦ ਇਕੱਲੇ ਰਹਿ ਜਾਂਦੇ, ਕਈ ਵਾਰੀ ਬਣਾਉਣੀ ਵੀ ਪੈ ਜਾਂਦੀ ਹੈ। ਬੰਦੇ ਨੂੰ ਸਾਰਾ ਕੁਝ ਸਿੱਖਣਾ ਚਾਹੀਦਾ। ਰੋਟੀਆਂ ਤਾਂ ਗੁਆਂਢੀ ਦੇ ਵੀ ਦਿੰਦੇ ਨੇ ਬਾਈ, ਸਬਜ਼ੀ ਦੀ ਕੌਲੀ ਕੋਈ ਦੇ ਕੇ ਰਾਜੀ ਨਹੀਂ ਹੁੰਦਾ। ਸਬਜ਼ੀ ਦੀ ਕੋਈ ਵੱਡੀ ਗੱਲ ਵੀ ਨਹੀਂ ਹੁੰਦੀ, ਜੇ ਬੰਦਾ ਸਿੱਖੇ ਜਾਂ ਸਿੱਖ ਸਕਦਾ ਹੈ। ਹਾਂਜੀ, ਕੀ ਬਣਾ ਰਹੇ ਹੋ ਜੀ?
ਗੋਭੀ ਦੀ ਸਬਜ਼ੀ।
ਗੋਭੀ ਦੀ ਸਬਜ਼ੀ।
ਵੈਸੇ ਪਿੰਡਾਂ ਵਾਲਿਆਂ ਦੀ ਦਾਲ ਹੁੰਦੀ ਹੈ। ਆਪਾਂ ਕਹਿੰਦੇ ਹੁੰਦੇ ਹਾਂ, ਦਾਲ ਕਾਹਦੀ ਕਰੀਏ? ਪਿੰਡਾਂ ਵਾਲੀਆਂ ਬੁੜੀਆਂ ਪਤਾ ਇਹੀ ਕਹਿੰਦੀਆਂ, ਉਹਨਾਂ ਨੂੰ ਸਬਜ਼ੀ ਸੁਬਜ਼ੀ ਦਾ ਨਹੀਂ ਪਤਾ ਹੁੰਦਾ। ਜੇ ਨੂੰਹ ਪੁੱਛੇ, ਬੀਬੀ ਦਾਲ ਕਾਹਦੀ ਕਰੀਏ? ਸੱਸ ਕਹਿੰਦੀ, ਕੁੜਾ ਕੱਦੂ ਕੁੱਦੂ ਦੀ ਦਾਲ ਧਰ ਲੋ।
ਅੱਛਾ।
ਇਹ ਸਬਜ਼ੀਆਂ ਤਾਂ ਹੁਣੇ ਹੋ ਗਈਆਂ।
ਲੈ ਵੀ, ਕੜਾਹੀਆ ਧਰ ਕੇ ਵਿੱਚ ਤੇਲ ਪਾ ਕੇ ਗਰਮ ਕਰਕੇ ਵਿੱਚ ਪਾਤਾ ਜੀਰਾ।
ਜੀਰਾ।
ਹੁਣ ਦੇਖਦੇ ਆ ਇਹ ਕੀ ਕੀ ਕਰਦੀ ਹੈ। ਤੇ ਵਿੱਚ ਪਾਤੀ ਬਾਟੀ ਗੰਢਿਆਂ ਦੀ।
ਕੁੱਟਿਆ ਹੋਇਆ ਆਦਾ।
ਕੁੱਟਿਆ ਹੋਇਆ ਆਦਾ।
ਕੁੱਟੀਆਂ ਹੋਈਆਂ ਹਰੀਆਂ ਮਿਰਚਾਂ।
ਕੁੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਧਨੀਆ ਤਾਂ ਫਿਰ ਬਾਅਦ ਚ ਪਊ।
ਬਾਅਦ ਚ, ਲਾਸਟ ਤੇ।
ਅੱਛਾ।
ਧਨੀਆ ਨਹੀਂ ਹੁਣ ਪੈਂਦਾ।
ਹੁਣ ਕਈ ਭਰਾਵਾਂ ਨੂੰ ਤੇ ਭੈਣਾਂ ਨੂੰ ਤਾਂ ਇਹੀ ਹੋਣਾ ਵੀ ਚਰਨੋ ਇਕੱਲੇ ਵੀਡੀਓ 'ਚ ਰੋਲ ਕਰਦੀ ਹੈ। ਚਰਨੋ ਭਾਈ ਘਰ ਦਾ ਵੀ ਸਾਰਾ ਕੰਮ ਕਰਦੀ ਹੈ, ਆਪਣੇ ਘਰ ਨੂੰ ਸਮਾਰ ਕੇ ਰੱਖਦੀ ਹੈ। ਬਹੁਤ ਸੋਹਣਾ, ਸ਼ੌਕੀਨ ਆ ਪੂਰੀ ਸਿਰੇ ਦੀ। ਐ ਥੋੜੀ ਆ ਵੀ ਮਾੜਾ ਮੋਟਾ ਕਿਤੇ ਪੋਚੇ ਲਾਏ 'ਚ ਮੇਰੇ ਵਰਗਾ ਪੈਰ ਧਰ ਲੂ, ਬਸ ਫਿਰ ਤਾਂ ਆਫਤ ਆ ਜਾਂਦੀ ਆ, ਆਫਤ ਵੀ ਤੂੰ ਵੜ ਕਿਵੇਂ ਗਿਆ ਮੇਰੇ ਪੋਚੇ ਲਾਏ ਹੋਏ 'ਚ। ਪਰ ਇਹ ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਸਾਡੇ ਵਿਆਹ ਨੂੰ 18 ਸਾਲ ਹੋ ਗਏ, ਇਹਨੇ ਹਿੰਡੇ ਨਹੀਂ ਛੱਡੀ ਅੱਜ ਤੱਕ ਮੈਨੂੰ ਟੋਕਣ ਦੀ, ਪਰ ਬਦਲਿਆ ਮੈਂ ਵੀ ਨਹੀਂ, ਸੁਭਾਅ ਮੇਰਾ ਵੀ ਉਹੀ ਆ ਹੁਣ ਤੱਕ। ਜਿਹੜਾ ਕੰਮ ਮੈਂ ਕਰਨਾ ਉਹ ਕਰਨਾ। ਇੱਕ ਮੈਨੂੰ ਆਦਤ ਚੱਪਲਾਂ ਪਾਈਆਂ ਹੋਣ ਘਸਰਿਆ ਕੇ ਤੁਰਨ ਦੀ, ਕਹੋ ਇਹਨਾਂ ਨੂੰ ਚੱਕ ਲੈ ਤਾਹਾਂ, ਚੱਕ ਲੋ ਤਾਹਾਂ, ਚੱਕ ਲੋ ਤਾਹਾਂ, ਪਰ ਨਾ। ਬਸ ਜਿਹੜੇ ਮੁੱਢ ਤੋਂ ਸ਼ੌਕੀਨ ਮੁੰਡੇ ਨਹੀਂ, ਕਾਹਨੂੰ ਬਦਲਦੇ ਨੇ ਸੁਭਾਅ ਬੱਲੀਏ।
ਥੱਕ ਗਈ ਬਈ, ਰੋਕ ਰੋਕ ਕੇ, ਟੋਕ ਟੋਕ ਕੇ ਥੱਕ ਗਈ, ਬਦਲਿਆ ਨਹੀਂ। ਬਾਹਲੇ ਕਹਿ।
ਲੈ ਵੀ ਕੀ ਪਾਤਾ ਹੁਣ, ਨਾਲ ਨਾਲ ਇੱਧਰ ਵੀ ਦੱਸਣਾ ਆਪਾਂ ਆਪਣੇ ਭੈਣ ਭਰਾਵਾਂ ਨੂੰ। ਟਮਾਟਰ ਪਾਤੇ। ਇੱਕ ਗੱਲ ਸੁਣ ਲੈ ਮੇਰੀ, ਜੇ ਗੋਭੀ ਘੁਲ ਗਈ, ਬਸ ਫਿਰ ਆਪਾਂ ਤਾਂ ਨਹੀਂ ਖਾਂਦੇ।
ਗੋਭੀ ਘੁਲਣ ਦਿੰਦੇ ਹੀ ਨਹੀਂ।
ਹਾਂ, ਆਪਾਂ ਤਾਂ ਬਾਈ ਉਹ ਚੀਜ਼ ਖਾਵਾਂਗੇ ਜੇ ਗੋਭੀ ਦੀ ਕੱਲੀ ਕੱਲੀ ਫਾੜੀ ਐ ਖੜੀ ਹੋਵੇ, ਖੱਟੇ ਰੰਗ ਦੀ, ਖੱਟੀ ਖਟੋਰ।
ਹਾਂ, ਬਸ ਠੀਕ ਹੈ ਫਿਰ।
300 ਦੇ ਬਣ ਗਏ ਜੀ। ਚਿੰਤਾ ਨਾ ਕਰ, ਨੂਨ ਵੀ ਸੀਗਾ।
ਲਓ ਜੀ, ਆਪਣਾ ਇਹ ਪਹਿਲਾ ਬਲੌਗ ਹੈ। ਵੈਸੇ ਤਾਂ ਅਸੀਂ ਕਰਮੇ ਨੇ ਇੱਕ ਦੋ ਬਣਾ ਕੇ ਪਾਤੇ, ਉਹ ਵੀ ਵਿਚਾਰਾ ਬਿਜੀ ਬਾਹਲਾ ਹੁੰਦਾ, ਟਾਈਮ ਤੇ ਆਉਂਦਾ ਤੇ ਆ ਕੇ ਮੈਂ ਹੀ ਕਹਿ ਦੇਣਾ ਉਹਨੂੰ, ਕਰਮੇ ਯਾਰ ਬਾਈ ਬਣ ਕੇ ਬਲੌਗ ਬਣਾਈ, ਬਣਾ ਤਾਂ ਦਿੰਦਾ ਉਹ ਟਾਈਮ ਚੋਂ ਟਾਈਮ ਕੱਢ ਕੇ। ਮੈਂ ਸੋਚਿਆ ਮੈਂ ਕਿਹਾ ਅੱਜ ਆਪ ਹੀ ਬਣਾ ਕੇ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ। ਚੱਲ ਆਪਾਂ ਬਲੌਗ ਪਾਇਆ ਕਰਾਂਗੇ ਹੁਣ ਆਪਣੇ ਚੈਨਲ ਤੇ। ਚੈਨਲ ਦਾ ਨਾਮ ਹੈ Kaka and charno। ਜੇ ਭਾਈ ਤੁਸੀਂ ਪਿਆਰ ਤੇ ਸਾਥ ਦਿੱਤਾ ਤਾਂ ਉਦੋਂ ਬਾਅਦ ਆਪਾਂ ਵੀਡੀਓ ਦਾ ਕੰਮ ਸਟਾਰਟ ਕਰਾਂਗੇ। ਮੈਨੂੰ ਅਭੀ ਨੇ ਵੀ ਕਈ ਵਾਰੀ ਕਹਿਤਾ, ਕਹਿੰਦਾ ਬਾਈ ਅਸੀਂ ਤੇਰੇ ਨਾਲ ਆ, ਕੋਈ ਚੱਕਰ ਨਹੀਂ, ਤੂੰ ਵੀਡੀਓ ਬਣਾਇਆ ਕਰ। ਮੈਟਰ ਆਪਣੇ ਕੋਲੇ ਵਾਧੂ ਹੈ, ਵੀਡੀਓ ਦੀਆਂ ਹੀ ਆਉਣਗੀਆਂ ਨਵੀਆਂ ਤੋਂ ਨਵੀਆਂ। ਹੁਣ ਅਭੀ ਵਾਲੇ ਚੈਨਲ ਤੇ ਚੱਲ ਰਹੀ ਹੈ ਪੁੱਤਰ ਮਿੱਠੜੇ ਮੇਵੇ, ਅੰਜਨੀ ਵਾਲੇ ਤੇ ਅਸਲੀ ਹੱਕਦਾਰ, ਈਸ਼ੂ ਵਾਲੇ ਤੇ ਈਸ਼ੂ ਦਾ ਵਿਆਹ, ਤੇ ਅਭੀ ਵਾਲੇ ਤੇ ਜਿਵੇਂ ਤੁਸੀਂ ਵੀਡੀਓ ਪਹਿਲਾਂ ਦੇਖ ਰਹੇ ਹੋ ਪੁੱਤਰ ਮਿੱਠੜੇ ਮੇਵੇ, ਜਮਾ ਅਲੱਗ ਸਟੋਰੀ ਸਟਾਰਟ ਕੀਤੀ ਸੀ ਉਹ, ਤੇ ਜਿਹੜੇ ਇਦੋਂ ਗਾਹਾਂ ਬਣਾਵਾਂਗੇ ਉਹ ਵੀ ਅਲੱਗ ਹੀ ਹੋਊਗੀ। ਉਹ ਤੇ ਜਿੰਨੇ ਵੀਡੀਓ ਆਉਣਗੀਆਂ ਸਾਰੀਆਂ ਅਲੱਗ ਹੀ ਹੋਣਗੀਆਂ। ਐ ਨਹੀਂ ਹੈਗਾ ਤੁਸੀਂ ਬੋਰ ਹੋ ਜਾਓਗੇ ਵੀ ਯਾਰ ਉਹ ਫਲਾਨੇ ਨੇ ਬਣਾਈ ਸੀ, ਇਹ ਵੀ ਬਣਾਈ ਜਾਂਦੇ ਨੇ ਹੁਣ। ਨਾ ਨਾ, ਉਹ ਗੱਲ ਨਹੀਂ ਹੁੰਦੀ। ਪੂਰੇ ਵਧੀਆ ਪ੍ਰੋਪਰ ਤਰੀਕੇ ਨਾਲ ਬਣਾਇਆ ਕਰਾਂਗੇ। ਹਾਂ ਜੀ, ਇੱਧਰ ਵੀ ਸੱਚ ਮੈਂ ਤਾਂ ਭੁੱਲ ਜਾਂਦਾ, ਖਿਆਲ ਰੱਖਣਾ ਪੈਂਦਾ। ਕੀ ਪਾਤਾ ਤੋਂ ਬਾਅਦ?
ਹਲੇ ਕੁਛ ਨਹੀਂ ਪਾਇਆ, ਹੁਣ ਆਪਾਂ ਤੇ ਗੰਢੇ ਤੇ ਹੁਣ ਪਾਤਾ ਮਸਾਲਾ।
ਅੱਛਾ, ਇਹਦੇ ਵਿੱਚ ਪਾਤਾ ਜੀ ਨੂਨ, ਹਲਦੀ ਤੇ ਮਿਰਚ, ਤੇ ਹੋਰ ਮਸਾਲਾ ਤਾਂ ਨਹੀਂ ਕੋਈ?
ਹੋਰ ਧਨੀਆ ਪਾਊਡਰ ਹੈ ਨਹੀਂ ਸੀ, ਖਤਮ ਹੋ ਰਿਹਾ। ਚੱਲ ਮੈਂ ਆਖਿਆ ਜਾਈ ਹਨਾ।
ਅੱਛਾ, ਚੱਲ ਕੱਲ ਨੂੰ ਲੈ ਕੇ ਆਵਾਂਗੇ ਆਪਾਂ, ਜਿਹੜੀ ਜਿਹੜੀ ਚੀਜ਼ ਦੀ ਘਾਟ ਵਾਧ ਆ ਪੂਰੀ ਕਰ ਲਾਂਗੇ, ਕੋਈ ਚੱਕਰ ਨਹੀਂ।
ਖਤਮ ਹੋਇਆ ਪਿਆ ਸੀ।
ਹਾਂ, ਵੈਸੇ ਤਾਂ
ਐਵੇਂ ਸਵਾਦ ਬਣ ਜੂ, ਹਰਾ ਧਨੀਆ ਪਾ ਦਿਆਂਗੇ ਨਾ,
ਹਰਾ ਧਨੀਆ, ਹਾਂ।
ਕਿਉਂਕਿ ਉਹਦੀ ਵੀ ਵਾਸ਼ਨਾ ਹੋ ਜੂ, ਖੁਸ਼ਬੂ ਉਹਦੀ ਚੰਗੀ ਹੁੰਦੀ ਹੈ।
ਅੱਛਾ ਜੀ, ਹੁਣ ਇਹ ਗੋਭੀ ਨੂੰ ਧੋ ਰਹੇ ਨੇ।
ਹੁਣ ਪਾਤੀ ਆਪਾਂ ਗੋਭੀ।
ਅੱਛਾ ਜੀ, ਪਾਣੀ 'ਚ ਡੁਬੋ ਕੇ ਆਲੂ ਤੇ ਗੋਭੀ ਧੋ ਕੇ ਪਾ ਰਹੇ ਨੇ।
ਧੋ ਕੇ, ਪਾਣੀ ਚ ਡਬੋ ਕੇ ਨਹੀਂ ਪਾਣੀਆਂ, ਧੋ ਕੇ ਪਾਣੀਆਂ।
ਧੋਤੀ ਤਾਂ ਪਾਣੀ 'ਚ ਡੁੱਬ ਕੇ ਜਾਊ।
ਹਾਂ ਫਿਰ
ਗੋਤਾ ਤਾਂ ਲਵਾਈ ਹੈ ਨਾ।
ਉਹ ਅੰਤਰ ਬਹੁਤ ਹੈ ਪਾਣੀ ਚ ਡਬੋਣ ਦਾ ਤੇ ਧੋਣ ਦਾ।
ਇਹੀ ਤਾਂ ਫਿਰ ਰੌਲਾ ਹੈ ਆਪਣਾ। ਸਾਡੇ ਵਿਚਾਰ ਨੇ ਜਿਹੜੇ ਸੱਜਣੋਂ, ਵਿਚਾਰ ਬਹੁਤ ਜ਼ਿਆਦਾ ਘੱਟ ਮਿਲਦੇ ਨੇ। ਸਾਡੇ ਸਿੰਗ ਫਸ ਜਾਂਦੇ ਨੇ ਮਿੰਟ 'ਚ। ਹੁਣ ਤਾਂ ਬਲੌਗ ਚੱਲੀ ਜਾਂਦਾ ਵੀ ਭੈਣ ਭਰਾ ਸੋਚਣਗੇ ਜਰਾ ਉਹ ਫੇਰ ਲੜ ਪਏ। ਨਹੀਂ, ਹੁਣ ਨੂੰ ਤਾਂ ਕਾਟੋ ਕਲੇਸ਼ ਸਟਾਰਟ ਸੀ ਵਿਚਾਰ।
ਇੰਨਾ ਵੀ ਨਹੀਂ, ਇੰਨਾ ਵੀ ਨਹੀਂ ਜਿੰਨਾ ਕਹਿੰਦੇ ਹੋ।
ਅੱਛਾ,
ਬਸ ਫਿਰ ਮੈਂ ਬੋਲੀ ਤਾਂ
ਚਲੋ ਭਾਈ ਮੰਨ ਲੈਂਦੇ ਹਾਂ, ਲੜਨਾ ਵੀ ਜ਼ਰੂਰੀ ਹੈ, ਨਹੀਂ ਪਿਆਰ ਬਾਹਲਾ ਵੱਧ ਜਾਂਦਾ ਹੈ ਨਾ।
ਹੋਰ ਵਿੱਚੇ ਕਹਿੰਦੇ ਨੇ ਉੱਥੇ ਹੀ ਪਿਆਰ ਹੁੰਦਾ ਜਿੱਥੇ ਲੜਾਈ ਹੁੰਦੀ ਹੈ।
ਲੜਾਈ ਵੀ ਜ਼ਰੂਰੀ ਹੈ।
ਲੜਾਈ ਨਾਲ ਹੀ ਪਿਆਰ ਵੱਧਦਾ।
ਫਿਰ ਤਾਂ ਤੜਕੀ ਉੱਠ ਕੇ ਡਾਂਗਾਂ ਸੋਟੀਆਂ ਚੱਕਣੀਆਂ ਚਾਹੀਦੀਆਂ ਨੇ ਹਫ਼ਤੇ ਬਾਅਦ, ਵੀ ਫਿਰ ਪਿਆਰ ਵਧੂਗਾ, ਪਹਿਲਾਂ ਲੜਾਈ ਕਰੀਏ।
ਨਾ, ਇੰਨਾ ਡਾਂਗਾ ਸੋਟੀਆਂ ਵਾਲਾ ਵੀ ਨਹੀਂ। ਬਸ ਮੂੰਹ ਦੀ ਪਕਾਈ ਮਾਰ ਲਈ।
ਅੱਛਾ।
ਦੋ ਚਾਰ ਗੱਲਾਂ ਕਹਿ ਲੈ, ਦੋ ਚਾਰ ਸੁਣ ਲੈ।
ਠੀਕ ਹੈ।
ਇੰਨੇ ਨਾਲ ਸਬਰ ਜਾ ਆ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ। ਲੈ ਵੀ ਗੋਭੀ ਸਾਰੀ ਪੈ ਚੁੱਕੀ ਹੈ, ਵਿੱਚ ਆਲੂ ਨੇ ਤੇ ਮਸਾਲੇ ਤੁਹਾਨੂੰ ਦੱਸ ਤੇ ਸਾਰਾ ਕੁਛ। ਹੁਣ ਦੇਖਦੇ ਹਾਂ, ਜੇ ਅੱਜ ਗੋਭੀ ਢਲ ਗਈ ਨਾ ਚਰਨੋ, ਫਿਰ ਚਿੱਤ ਨੂੰ ਸੋਚ ਲਈ।
ਨਹੀਂ ਟਲਦੀ।
ਹਾਂ, ਗੋਭੀ ਦੀ ਫਾੜੀ ਨਾ ਪਕੌੜੇ ਵਾਂਗੂ ਖੜੀ ਹੋਣੀ ਚਾਹੀਦੀ ਹੈ।
ਠੀਕ ਹੈ। ਐਂ ਹੋਊ ਜਿਵੇਂ ਤੁਸੀਂ ਕਹਿੰਦੇ ਹੋ।
ਠੀਕ ਆ ਬਈ, ਰੰਗ ਤਾਂ ਵੱਜ ਗਿਆ। ਫਿਰ ਦੇਖਦੇ ਹਾਂ ਕੀ ਬਣਦਾ।
ਹਰਾ ਧਨੀਆ ਤੋੜ ਕੇ ਲਿਆ ਦੇ ਬਾੜੀ ਚੋਂ। ਕੱਟ ਕੇ ਫਿਰ ਉਹ ਪਾ ਦੂੰਗੀ ਬਾਅਦ ਚ।
ਮੈਨੂੰ ਤਾਂ ਗਿਆ ਹੋਇਆ ਦਿਲਬਾਗ ਲੈਣ।
ਪਤਾ ਨਹੀਂ ਵਗ ਗਿਆ।
ਲਿਆ ਕੇ ਧਰ ਤਾਂ ਨਹੀਂ ਦਿੱਤਾ ਉਹਨੇ?
ਨਾ।
ਫਿਰ ਉਹ ਲੈਣ ਗਿਆ ਹੋਊਗਾ। ਅੱਜ ਵਾਲੇ ਬਲੌਗ ਦੇ ਵਿੱਚ ਤੁਹਾਨੂੰ ਸਿਰਫ ਅਸੀਂ ਗੋਭੀ ਦੀ ਸਬਜ਼ੀ ਬਾਰੇ ਦੱਸਾਂਗੇ ਤੇ ਜਿਹੜਾ ਬਲੌਗ ਇਦੋਂ ਅਗਲਾ ਆਊਗਾ, ਉਹਦੇ ਵਿੱਚ ਤੁਹਾਨੂੰ ਅਸੀਂ ਸਾਡਾ ਪ੍ਰੋਪਰ ਘਰ ਦਿਖਾਵਾਂਗੇ ਤੇ ਅਸੀਂ ਅੰਦਰੋਂ ਕੰਮ ਕਰਾਇਆ ਘਰ ਦਾ, ਕੁਝ ਚੁਗਾਠਾਂ ਸਿਉਂਖ ਨੇ ਖਾ ਲਈਆਂ ਸੀ, ਉਹ ਬਦਲੀਆਂ ਨੇ ਤੇ ਵਾਲਪੇਪਰ ਕਰਾਇਆ, ਕੁਝ ਕਮਰਿਆਂ ਦੇ ਵਿੱਚ PVC ਹੈ। ਬਹੁਤ ਸੋਹਣਾ ਘਰ ਬਣ ਗਿਆ, ਵਧੀਆ ਲੋਕੇਸ਼ਨ ਤਿਆਰ ਹੋ ਗਈ। ਹਾਂਜੀ, ਹੁਣ ਇਹਨੂੰ ਹਲਕਾ ਹਲਕਾ ਹਿਲਾਈ ਜਾਣਾ।
ਨਾ, ਬਸ ਮਸਾਲੇ ਚ ਰਲਾਤੀਆਂ ਫਾੜੀਆਂ। ਇਹਨੂੰ ਆਪਾਂ ਢੱਕ ਦੇਣਾ।
ਗੈਸ ਕਰਤਾ ਬਈ ਸਲੋ। ਇਹ ਗੋਬਰ ਗੈਸ ਲੱਗਿਆ ਹੋਇਆ ਆਪਣੇ। ਆਹ ਪਾਈਪ ਆ ਰਹੀ ਹੈ ਤਹਾਂ ਤੋਂ, ਉਹ ਆਉਂਦੀ ਹੈ ਪਰਾਂ ਤੋਂ, ਤਹਾਂ ਤੋਂ ਐ ਕੋਠੇ ਉੱਦੀ ਆਉਂਦੀ ਹੈ। ਆਹ ਭਾਈ ਬਾਕੀ ਦਾ ਸਮਾਨ ਪਿਆ, ਆਟੇ ਵਾਲੀ ਢੋਲੀ। ਲੈ ਵੀ ਢੱਕਤੀ ਹੈ ਗੋਭੀ। ਲੈ ਵੀ ਮਿੱਤਰੋ, ਹੁਣ ਮਿਲਦੇ ਹਾਂ ਆਪਾਂ ਕੁਝ ਟਾਈਮ ਬਾਅਦ, ਫਿਰ ਤੁਹਾਨੂੰ ਦੱਸਾਂਗੇ ਵੀ ਗੋਭੀ ਕਹੀ ਜੀ ਬਣੀ ਬਾਟੀ ਦੇ ਵਿੱਚ ਪਾ ਕੇ ਤੇ ਖਾ ਕੇ। ਲੈ ਵੀ ਗੋਭੀ ਬਣ ਕੇ ਤਿਆਰ ਹੋ ਗਈ ਹੈ। ਧਨੀਆ ਪਾਤਾ, ਬਸ 1-2 ਮਿੰਟਾਂ ਤੱਕ ਤਿਆਰ ਹੋ ਜੂ ਜਮਾ। ਜਦੋਂ ਧਨੀਆ ਵਿੱਚ ਭੁੱਜ ਗਿਆ ਤੇ ਖਾਣ ਲਈ ਤਿਆਰ ਹੋ ਜੂਗੀ। ਮੈਨੂੰ ਲੱਗਦਾ ਬਣੀ ਤਾਂ ਉਵੇਂ ਹੈ ਜਿਵੇਂ ਮੈਂ ਕਹਿੰਦਾ ਸੀ, ਜਮਾ ਖੜੀਆਂ ਨੇ ਫਾੜੀਆਂ ਭਾਈ।
ਐਂ ਕਰ ਹੁਣ ਬਾਟੀ 'ਚ ਪਾ ਦੇ ਥੋੜੀ ਜੀ ਤੇ ਦੇਖੀਏ ਟੈਸਟ, ਫਿਰ ਨੂਣ ਮਿਰਚ ਦਾ ਪਤਾ ਲੱਗ ਜੂ ਨਾਲੇ।
ਟੈਸਟ ਕੇ ਟੇਸਟ?
ਤੂੰ ਇੱਕ ਤਾਂ ਮੇਰੀ ਪੰਜਾਬੀ ਸਹੀ ਕਰਨ ਤੇ ਰਹੀ।
ਹਾਈ।
ਇਹ ਪੁਰਾਣੀ ਪੁਰਾਣੀ ਪੰਜਾਬੀ ਹੈ ਇਹ। ਅੰਗਰੇਜ਼ੀ ਨੂੰ ਨਾ ਬੋਲਦੇ ਤਾਂ ਅਸੀਂ ਅੰਗਰੇਜ਼ੀ ਬੋਲ ਤਾਂ ਪੈਂਦੇ ਹਾਂ, ਪਰ ਅੰਗਰੇਜ਼ੀ ਦੀ ਜੜ ਵੱਢਦੇ ਹਾਂ ਸਮਾਰ ਕੇ। ਜੇ ਸਹੀ ਅੰਗਰੇਜ਼ੀ ਬੋਲਣ ਲੱਗੇ ਫੇਰ ਤਾਂ ਅੰਗਰੇਜ਼ ਖੁਸ਼ ਹੋਣਗੇ ਵੀ ਅੰਗਰੇਜ਼ੀ ਬੋਲਦੇ ਨੇ। ਅੰਗਰੇਜ਼ੀ ਦੀ ਜੜ ਵੱਢ ਕੇ ਰੱਖਦੇ ਆ ਜਮਾ। ਕੀ ਕਹੇ ਤਾਂ ਮੈਂ ਟੇਸਟ ਕਿਹਾ ਸੀ, ਤੂੰ ਟੈਸਟ ਕਿਹਾ ਸੀ। ਟੈਸਟ।
ਨਾ, ਤੈਂ ਟੈਸਟ ਕਿਹਾ ਸੀ, ਮੈਂ ਟੇਸਟ ਕਿਹਾ ਸੀ।
ਲੜਾਈ ਹੁੰਦੇ ਹੁੰਦੇ ਬਚਤ ਰਹਿ ਗਈ। ਤੂੰ ਰਹਿਣ ਦੇ, ਨਾ ਲੜਾਈ ਦਾ ਕੰਮ ਸਟਾਰਟ ਕਰ। ਚੁੱਪ ਕਰਕੇ ਪਾ ਦੇ। ਲੈ ਵੀ ਆ ਪਾਤੀ। ਇਹਨੂੰ ਮਾੜੀ ਜਿਹੀ ਠਰ ਜਾਣ ਦੇ, ਫੇਰ ਦੇਖਦੇ ਹਾਂ ਕੀ ਬਣਦਾ ਹੈ। ਲੈ ਢੱਕਤੀ ਦੁਬਾਰੇ ਹੁਣ।
2 ਮਿੰਟ ਇਹਨੂੰ ਸੇਕ ਲੱਗ ਜਾਣ ਦੇ।
ਅੱਛਾ, ਮੈਂ ਉਦੋਂ ਦਾ ਤੇ ਸਰਾਣੇ ਬੈਠਾ ਵੀ ਪਤਾ ਨਹੀਂ ਕਿਹੀ ਸਬਜ਼ੀ ਬਣੂ।
ਕਿਉਂ, ਅੱਜ ਕੀ ਪਹਿਲੀ ਵਾਰ ਖਾਣਾ? ਰੋਜ਼ ਹੀ ਖਾਣਾ।
ਖਾਣੇ ਤਾਂ ਹੈਗੇ ਆ ਰੋਜ਼।
ਪਰ ਅੱਜ ਵਾਲੀ ਵੱਖਰੀ ਹੈ।
ਅੱਜ ਵਾਲੀ ਵੱਖਰੀ ਹੈ। ਇਹ ਘਰ ਦੀ ਗੋਭੀ ਹੈ ਜੀ, ਘਰ ਦੀ ਗੋਭੀ। ਜਿਹੜੀ ਮੁੱਲ ਵਾਲੀ ਹੁੰਦੀ ਹੈ ਉਹ ਹੋਰ ਚੀਜ਼ ਹੁੰਦੀ ਹੈ, ਇਹ ਘਰ ਦੀ ਗੋਭੀ ਹੈ। ਲਓ ਜੀ, ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਤੇ ਟੈਸਟ ਕਰਕੇ ਦੇਖ ਲਈ, ਬਹੁਤ ਜ਼ਿਆਦਾ ਸਵਾਦ ਬਣੀ ਹੈ। ਨਾ ਨੂਣ ਵੱਧ ਨਾ ਘੱਟ, ਤੇ ਮਿਰਚ ਵੀ ਸਹੀ ਪਾਈ ਹੈ। ਜਿਹੀ ਜੀ ਸਬਜ਼ੀ ਮੈਂ ਕਹਿੰਦਾ ਸੀ ਵੀ ਬਣਨੀ ਚਾਹੀਦੀ ਹੈ, ਉਹੋ ਜਿਹੀ ਹੀ ਬਣੀ ਹੈ। ਅਸੀਂ ਤਾਂ ਲੱਗੇ ਹਾਂ ਜੀ ਰੋਟੀ ਖਾਣ। ਲੈ ਭਾਈ, ਤੁਸੀਂ ਵੀ ਖਾ ਲਓ। ਲਓ ਜੀ, ਹੋਰ ਕੁਝ ਕਹਿਣਾ ਚਾਹੋਗੇ?
ਬਸ।
ਪਾਲਾ ਵੀ ਲੱਗਣ ਲੱਗ ਗਿਆ ਇੰਨੀ ਛੇਤੀ।
ਹਾਂ, ਪਾਲਾ ਠੰਡ ਹੋ ਗਈ ਨਾ, ਸ਼ਾਮ ਹੋ ਗਈ। ਤੈਨੂੰ ਸਬਜ਼ੀ ਪਸੰਦ ਆ ਗਈ ਨਾ, ਇੰਨਾ ਹੀ ਕਾਫੀ ਹੈ। ਮੈਂ ਹੋਰ ਕੁਝ ਨਹੀਂ ਕਹਿਣਾ। ਮੈਨੂੰ ਇਹ ਡਰ ਸੀ ਮੈਂ ਜੇ ਫਾੜੀ ਢਲ ਗਈ, ਕਿਉਂਕਿ ਫਿਰ ਇਹ ਗੋਭੀ ਤਾਜੀ ਤੁਰਤ ਪੱਟ ਕੇ ਲਿਆਂਦੀ ਹੋਈ ਜਿਹੜੀ ਸ਼ਹਿਰਾਂ 'ਚ ਹੁੰਦੀ ਆ, ਉਹ ਤਾਂ ਵੇਹੀ ਹੁੰਦੀ ਹੈ। ਉਹ ਤਾਂ ਢਲਦੀ ਨਹੀਂ। ਇਹ ਤਾਜੀ ਗੋਭੀ ਤੁਰਤ ਵਾਲੀ ਢਲ ਵੀ ਸਕਦੀ ਹੈ। ਪਰ ਨਹੀਂ ਢਲੀ, ਵਧੀਆ ਬਣੀ।
ਠੀਕ ਹੈ। ਤੂੰ ਦੇਖ ਲਈ ਖਾ ਕੇ?
ਨਾ, ਮੈਂ ਵੇਖਦੀ ਹਾਂ। ਹੁਣ ਖਾਣੀ ਆ।
ਚੱਲ ਫਿਰ, ਮੈਨੂੰ ਤਾਂ ਬਹੁਤ ਵਧੀਆ ਲੱਗੀ। ਤੂੰ ਦੱਸ ਵੀ ਤੈਨੂੰ ਕਿਵੇਂ ਲੱਗੂ?
ਬਸ ਨੂਣ ਮਿਰਚ ਸੈੱਟ ਹੋਣਾ ਚਾਹੀਦਾ।
ਲਓ ਜੀ, ਢਲ ਨਹੀਂ ਦਿੱਤੀ ਭਾਈ ਚਰਨੋ ਨੇ ਗੋਭੀ ਦੀ ਸਬਜ਼ੀ। ਮੈਨੂੰ ਤਾਂ ਐਸੀ ਮਹਾਂ ਪ੍ਰਸ਼ਾਦ ਵਰਗੀ ਬਣਾ ਕੇ ਧਰ ਦੂੰ ਮੈਂ ਇਹਨੂੰ, ਕਿਉਂਕਿ ਜਦੋਂ ਪਾਣੀ ਪਾ ਕੇ ਬਣਾਉਂਦੇ ਆ ਨਾ ਆਪਾਂ, ਉਹ ਢਲ ਜਾਂਦੀਆਂ ਫਾੜੀਆਂ, ਵਿੱਚ ਹੀ ਮਿਕਸ ਜਿਹੇ ਹੋ ਜਾਂਦੀਆਂ ਨੇ।
ਲਓ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਹੁਣ ਆਪਾਂ ਰੋਟੀ ਖਾਣ ਲੱਗੇ ਆਂ ਤੇ ਤੁਸੀਂ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦੇਣਾ ਤੇ ਦੱਸਿਓ ਸਾਡਾ ਪਹਿਲਾ ਬਲੌਗ ਤੁਹਾਨੂੰ ਕਿਵੇਂ ਲੱਗਿਆ। ਸਾਰੇ ਭੈਣ ਭਰਾਵਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਜੁੜੇ ਰਹਿਣਾ। ਤੁਹਾਨੂੰ ਨਵੇਂ ਤੋਂ ਨਵੇਂ ਬਲੌਗ ਦਿਖਾਇਆ ਕਰਾਂਗੇ ਤੇ ਜਿਹੜੀ ਜਿਹੜੀ ਟੀਮ ਦੇ ਵਿੱਚ ਆਪਾਂ ਕੰਮ ਕਰਦੇ ਆ, ਉਹਨਾਂ ਨੂੰ ਮਿਲਾਇਆ ਕਰਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਧੰਨਵਾਦ ਜੀ।